ਮੈਂ ਸਰ ਹੁਣੇ ਹੀ ਕੁਝ ਸਮਾਂ ਪਹਿਲਾਂ ਜੁੜੀ ਹਾਂ ਜਿਨ੍ਹਾਂ ਨਾਲ ਤੁਹਾਡੀ ਗੱਲ ਹੋਈ ਸੀ ਉਹ ਨਿਸ਼ਾ ਮੈਡਮ ਹਨ ਅਸੀਂ ਦੋਵੇਂ ਕੇਵੀਐਸ ਵਿੱਚ ਪੜਾਉਂਦੇ ਹਾਂ ਹੁਣੇ ਹੁਣੇ ਹੀ ਜੁੜੀ ਹਾਂ ਹੁਣੇ ਹੌਲੀ ਹੌਲੀ ਸੁੰਨਾ ਸ਼ੁਰੂ ਕੀਤਾ ਹੈ ਤੇ ਚੰਗਾ ਲੱਗ ਰਿਹਾ ਹੈ ਕੁਝ ਕਿਤਾਬਾਂ ਵੀ ਪੜੀਆਂ ਹਨ ਪਹਿਲਾਂ ਵੇਦਾਂਤ ਨਾਲ ਸ਼ੁਰੂਆਤ ਕੀਤੀ ਸ਼ੁਰੂ ਵਿੱਚ ਬਹੁਤ ਔਖੀ ਲੱਗੀ ਪਰ ਥੋੜਾ ਥੋੜਾ ਪੜਿਆ ਜਦੋਂ ਸਮਝ ਨਹੀਂ ਆਉਂਦਾ ਸੀ ਤਾਂ ਉਹਨਾਂ ਨੂੰ ਪੁੱਛ ਲੈਂਦੀ ਸੀ ਕਿ ਇਸ ਦਾ ਕੀ ਅਰਥ ਹੁੰਦਾ ਹੈ ਤੇ ਪਰਵ੍ਰਿਸ਼ ਤੁਹਾਡੀ ਕਿਤਾਬ ਹੈ ਉਹ ਤਾਂ ਬਹੁਤ ਬੜੀ बहुत बढ़िया लगी गीता सार भी पढ़िया इस बारे जरूर कह मैं बचपन तो पढ़ दिया रही हाँ पर पता ही नहीं सी जो मैं पढ़ दिया रही हाँ वो की है सर मैं यूपी दे आगरा तो हाँ तब बचपन तो नानी दे नाल पढ़ दिया रही हाँ पर हूँ जो तुहाड़ी तो किताब पढ़ी है तब समझ आया कि यह तो बिल्कुल वकरा है जो मैं बचपन तो पढ़ दिया रही हाँ तब चंगा लग रहा है

धन्यवाद सर जी